ਅੰਮ੍ਰਿਤਸਰ ਵਾਰਡ ਨੰਬਰ ਉਨਤਾਲੀ ਜਤਿੰਦਰ ਸਿੰਘ ਰਿੰਕੂ ਵੱਲੋਂ ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਖੂਨਦਾਨ ਕੈਂਪ ਲਗਾਇਆ ਗਿਆ। ਚੀਫ ਐਡੀਟਰ ਕਮਲਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਅੱਜ K V I Education and Welfare Society ਵੱਲੋਂ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਮਰਪਿਤ ਖੂਨਦਾਨ ਕੈਂਪ ਦਾ ਆਯੋਜਨ ਕਰਾਇਆ ਗਿਆ ਹੈ ਔਰ ਮੈਂ ਸਮਝਦਾ ਕਿ ਬਹੁਤ ਵੱਡਾ ਉਪਰਾਲਾ ਸਾਡੇ ਰਿੰਕਾ ਜੀ ਵੱਲੋਂ, ਡਾਕਟਰ ਸਾਹਿਬ ਵੱਲੋਂ, ਡਾਕਟਰ ਸੁਪਿੰਦਰ ਜੀ ਵੱਲੋਂ, ਸਾਰੀ ਟੀਮ ਮਿਲ ਕੇ ਸੁਲਤਾਨਵਿੰਡ ਪਿੰਡ ਦੇ ਵਿੱਚ ਇਹਨਾਂ ਦਾ ਬੜਾ ਵੱਡਾ ਯੋਗਦਾਨ ਆ ਜਿਹੜਾ ਖੂਨਦਾਨ ਕੈਂਪ ਦਾ ਆਯੋਜਨ ਕਰਦੇ ਨੇ। ਔਰ ਮੈਂ ਸਮਝਦਾ ਕਿ ਸਮਾਜ ਨੂੰ ਇਹਨਾਂ ਤੋਂ ਸੇਧ ਦੇਣੀ ਚਾਹੀਦੀ ਹੈ ਨੌਜਵਾਨ ਵੀਰਾਂ ਤੋਂ, ਔਰ ਇਸੇ ਪ੍ਰਕਾਰ ਅੱਗੇ ਵੱਧ ਕੇ ਸਮਾਜ ਦੀ ਵੱਧ ਤੋਂ ਵੱਧ ਚੜ੍ਹ ਕੇ ਸੇਵਾ ਕਰਨੀ ਚਾਹੀਦੀ ਹੈ। ਬਹੁਤ ਬਹੁਤ
ਮੇਰਾ ਨਾਮ ਜਤਿੰਦਰ ਸਿੰਘ ਹੈ ਜੀ, ਵਾਰਡ ਨੰਬਰ ਉਨਤਾਲੀ, ਜੀਟੀ ਰੋਡ ਤੋਂ। ਔਰ ਇਹ ਕੈਂਪ ਜੋ ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਹੈ, ਹਰ ਸਾਲ ਲਾਉਂਦੇ, ਵੈਸੇ ਪੰਜਵਾਂ ਸਾਲਾਨਾ ਕੈਂਪ ਹੈ ਸਾਡਾ। ਔਰ ਇੱਥੇ ਅੱਜ ਡੇਢ ਸੌ ਤੋਂ ਪਲੱਸ ਯੂਨਿਟ ਡੋਨੇਟ ਹੋ ਚੁੱਕਾ ਔਰ ਆਸ ਹੈ ਕਿ ਦੋ ਸੌ ਪਲੱਸ ਹੋਏਗਾ। ਔਰ ਨੌਜਵਾਨ ਨੂੰ ਮੈਂ ਸੰਦੇਸ਼ ਦੇਣਾ ਚਾਹੁੰਦਾ ਹਾਂ ਕਿ ਨਸ਼ਿਆਂ ਨੂੰ ਛੱਡ ਕੇ ਖੇਡਾਂ ਵੱਲ ਪ੍ਰੇਰਿਤ ਹੋਣ ਔਰ ਇੱਕ ਚੰਗਾ ਸਮਾਜ ਸਿਰਜਣ। Thank you.
Singh Sandhu. ਅੱਜ ਇਹ ਜੋ ਮੇਰੇ ਵੀਰ ਜਤਿੰਦਰ ਸਿੰਘ ਰਿੰਕੂ ਜੀ ਵੱਲੋਂ ਇਹ ਖੂਨਦਾਨ ਦਾ ਮਹਾ ਕੈਂਪ ਲਗਾਇਆ ਗਿਆ ਵਾ, ਇਹਦੇ ਵਿੱਚ ਨੌਜਵਾਨਾਂ ਨੇ ਬੜੇ ਉਤਸ਼ਾਹ ਦੇ ਨਾਲ ਆ ਕੇ ਬਹੁਤ ਹੀ ਵੱਡੇ ਪੱਧਰ ਦੇ ਉੱਤੇ ਇੱਥੇ ਅੱਜ ਖੂਨ ਡੋਨੇਟ ਕੀਤਾ ਵਾ। ਇਹ ਖੂਨ ਡੋਨੇਟ ਕਰਨ ਦੇ ਨਾਲ ਬਹੁਤ ਵਧੀਆ ਮੈਸੇਜ ਗਿਆ ਵਾ ਸਮਾਜ ਦੇ ਵਿੱਚ ਔਰ ਮੈਂ ਵੀਰ ਜੀ ਨੂੰ ਬੜੀ ਵਧਾਈ ਦਿੰਦਾ ਕਿ ਇਹੋ ਜਿਹੇ ਉਪਰਾਲੇ ਇਹਨਾਂ ਨੇ ਕੀਤੇ ਆ ਔਰ ਇਹੋ ਜਿਹੇ ਉਪਰਾਲੇ ਹਮੇਸ਼ਾ ਇੱਦਾਂ ਹੀ ਆਪਣੇ ਨਿਰੰਤਰ ਜਾਰੀ ਰੱਖਣ ਤਾਂ ਜੋ ਸਮਾਜ ਨੂੰ ਕੋਈ ਚੰਗੀ ਪ੍ਰੇਰਨਾ ਮਿਲਦੀ ਰਹੇ। ਸੋ ਅੱਜ ਦਾ ਇਹ ਖੂਨਦਾਨ ਬਹੁਤ ਹੀ ਵਧੀਆ ਕੈਂਪ ਇਹ ਰਿਹਾ ਵਾ, ਬਹੁਤ ਹੀ ਕਾਮਯਾਬ ਰਿਹਾ ਵਾ, ਬਹੁਤ ਉਤਸ਼ਾਹ ਰਿਹਾ ਵਾ ਲੋਕਾਂ ਦੇ ਵਿੱਚ। ਸੋ ਬਹੁਤ ਬਹੁਤ ਧੰਨਵਾਦ।